ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਤੇ ਤੁਹਾਨੂੰ ਪਤਾ ਹੀ ਹੈ ਕਿ ਬੱਚਿਆਂ ਨੂੰ ਹੁਣ, ਸੋ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਬਾਰਿਸ਼, ਮੀਂਹ ਕਾਫੀ ਆ ਗਿਆ ਸੀ, ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਤੇ ਚਲੋ ਪਰਮਾਤਮਾ ਦੀ ਹੈ ਨਾ ਮਰਜ਼ੀ ਆ, ਅਸੀਂ ਰੱਬ ਦੇ ਅਗਾੜੀ ਕੋਈ, ਪਰ ਬਹੁਤ ਜ਼ਿਆਦਾ ਨੁਕਸਾਨ ਹੋਇਆ ਭੈਣ ਭਰਾਵਾਂ ਦਾ। ਕਈਆਂ ਦੇ ਡੰਗਰ ਵਿਚਾਰਾ ਰੁੜ ਗਏ ਆ, ਕਈਆਂ ਦੇ ਘਰ ਮਤਲਬ ਪਾਣੀ ਦੇ ਨਾਲ ਭਰ ਚੁੱਕੇ ਨੇ। ਤੇ ਕਾਫੀ ਮਤਲਬ ਪਰਸੋਂ ਚੌਥ ਦਾ ਮੀਂਹ ਵੀ ਲਗਾਤਾਰ ਪੈ ਰਿਹਾ ਸੀ। ਅੱਜ ਥੋੜ੍ਹੀ ਜਿਹੀ ਧੁੱਪ ਨਿਕਲੀ ਆ, ਪਰ ਪਤਾ ਕਿਹੜੇ ਵੇਲੇ ਮੀਂਹ ਆ ਜਾਣਾ ਹੈ। ਅੱਜ ਹੈਗਾ ਬੁੱਧਵਾਰ ਦਾ ਦਿਨ ਤੇ ਆਨਲਾਈਨ ਬੱਚਿਆਂ ਦੀਆਂ ਕਲਾਸਾਂ ਲੱਗਣੀਆਂ ਨੇ। ਹਰਜੋਤ ਸੁੱਤਾ ਏ ਤੇ ਬਾਕੀ ਮੈਂ ਕੰਮ ਸਾਰਾ ਹਜੇ ਕਰਨਾ ਹੈ ਤੇ ਕਲੀਨਿੰਗ ਵਗੈਰਾ ਸਾਰੀ ਕਰਨੀ ਹੈ। ਤੁਹਾਨੂੰ ਪਤਾ ਕਿ ਬਾਰਿਸ਼ ਦੇ ਕਰਕੇ ਕਾਫੀ ਗੰਦ ਪੈ ਜਾਂਦਾ ਹੈ ਘਰ ਦੇ ਵਿੱਚ, ਸਾਫ਼ ਸਫਾਈ ਪੂਰੀ ਕਲੀਨਿੰਗ ਕਰਨੀ ਪੈਂਦੀ ਆ। ਤੇ ਸੋ ਮੈਂ ਕਿਚਨ ਦੇ ਵਿੱਚ ਆ ਗਈ ਸੀ ਤੇ ਇਹ ਕਹਿ ਰਹੇ ਸੀ ਕਿ ਅੱਜ ਪਕੌੜੇ ਬਣਾਓ। ਸੋ ਅਸੀਂ ਅੱਜ ਬਣਾਵਾਂਗੇ ਪਕੌੜੇ ਤੇ ਆਲੂ ਪਿਆਜ਼। ਸੋ ਇੱਥੇ ਆਪਾਂ ਹੁਣ ਕੱਢਾਂਗੇ ਪਕੌੜੇ। ਸੋ ਇਹ ਮੈਂ ਰੱਖਿਆ ਤੇਲ, ਇੱਧਰ ਆਪਾਂ ਦੁੱਧ ਗਰਮ ਕਰ ਲਿਆ ਤੇ ਇੱਧਰ ਅਸੀਂ ਬੇਸਨ ਨੂੰ ਘੋਲਾਂਗੇ, ਮਿਕਸ ਕਰਾਂਗੇ।
ਡੈਡੀ ਨੇ ਇੱਕ ਮੈਨੂੰ ਦੱਸ ਦਿੱਤੀ।
ਤੇ ਮੈਂ, ਹੈਂ?
ਬਾਅਦ ਚ ਲਿਆਊਂਗਾ, ਬਾਅਦ ਚ ਲਿਆਊਂਗਾ।
ਬਾਅਦ ਚੋਂ ਨਹੀਂ, ਮੈਂ ਹੁਣ ਪੀਣੀ ਆ ਕੋਲਡ ਡਰਿੰਕ, ਮੈਨੂੰ ਹੁਣ ਚਾਹੀਦੀ ਆ।
ਉੱਥੇ ਮਿੱਟੀ ਪਾਉਣ ਵਾਲੇ ਟਰੱਕ ਹੈਗੇ। ਮਿੱਟੀ ਪਾਉਣ
ਕੋਲਡ ਡਰਿੰਕ, ਕੋਲਡ ਡਰਿੰਕ ਕਦੋਂ ਆਉਣੀ? ਕੋਲਡ ਡਰਿੰਕ ਕਦੋਂ ਦੇਣੀ? ਆਪ ਤੂੰ ਟੋਫੀਆਂ ਖਾ ਲਈਆਂ ਸਾਡੇ ਕੋਲ ਮੰਗ ਕੇ ਤੇ ਸਾਨੂੰ ਕੋਲਡ ਡਰਿੰਕ ਨਹੀਂ ਦਿੰਦਾ। ਇਹ ਬੜਾ ਖਰਾਬ ਮੁੰਡਾ ਵਾ, ਇਹ ਆਪ ਖਾ ਲੈਂਦਾ ਵੇ ਹੁਣ। ਹੈਂ? ਆਪ ਤੂੰ ਟੋਫੀ ਖਾ ਲਈ ਆ ਤੇ ਮੇਰੀ ਕੋਲਡ ਡਰਿੰਕ ਕਦੋਂ ਆਉਣੀ, ਇਹ ਦੱਸ ਪਹਿਲਾਂ। ਸੋ ਹੁਣ ਆਪਾਂ ਪਕੌੜੇ ਬਣਾਵਾਂਗੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਵਲੌਗ ਦੇ ਨਾਲ। ਨਹੀਂ ਦੇਣੀ ਫਿਰ ਕੋਲਡ ਡਰਿੰਕ? ਕੋਲਡ ਡਰਿੰਕ ਨਹੀਂ ਦੇਣੀ? ਨਹੀਂ ਪਕੌੜੇ ਤੈਨੂੰ ਨਹੀਂ ਮੈਂ ਦੇਣੇ ਫਿਰ, ਜੇ ਤੂੰ ਮੈਨੂੰ ਕੋਲਡ ਡਰਿੰਕ ਨਹੀਂ ਦੇਣੀ।
ਮੈਂ ਕੱਲ੍ਹ ਨੂੰ ਲੈ ਕੇ ਦਊਂਗਾ।
ਹੈਂ?
ਕੱਲ੍ਹ ਨੂੰ ਲੈ ਕੇ ਦਊਂਗਾ।
ਤੇ ਅੱਜ ਕੀ ਗੱਲ ਆ? ਅੱਜ ਨਹੀਂ ਆਉਂਦੀ? ਅੱਜ ਕਿਉਂ ਨਹੀਂ ਆਉਂਦੀ? ਅੱਜ ਕਿਉਂ ਨਹੀਂ ਆਉਂਦੀ? ਅੱਜ ਕਿਉਂ ਨਹੀਂ ਆਉਂਦੀ? ਇਹ ਦੱਸ।
ਕੱਲ੍ਹ ਨੂੰ ਆਊਗੀ।
ਬੜਾ ਖਰਾਬ ਆ ਤੂੰ।
ਅੱਜ ਲੈ
ਤੂੰ ਰਹਿਣ ਦੇ, ਮੈਨੂੰ ਪਤਾ ਜਿੰਨਾ ਕੁ ਤੂੰ ਬਾਅਦ ਚ ਲਿਆ ਦੇਣਾ।
ਕੱਲ੍ਹ ਨੂੰ ਆਊਗੀ, ਕੱਲ੍ਹ ਨੂੰ ਆਊਗੀ ਤੇ ਕੋਲਡ ਡਰਿੰਕ।
ਹੈਂ?
ਪਾਪਾ ਆਉਗੇ, ਪਾਪਾ ਆਉਗੇ।
ਭਾਈ ਨੇ ਲੈ ਕੇ ਆਉਣੀ। ਸੋ ਹੁਣ ਅਸੀਂ ਕੱਢਾਂਗੇ ਪਕੌੜੇ। ਕੀ ਕਰਨ ਡਿਆ ਤੂੰ?
ਮੈਂ ਆਪਣੀ ਥਾਲੀ ਆ ਜਾ।
ਨਾ, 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 ਤੂੰ ਨੀ ਥਾਲੀ ਲਿਆਉਣੀ।
ਆਪਣੇ ਹੱਥ 'ਚ ਕਰ ਦੇ।
ਨਾ ਬਾਪੂ, ਥਾਲੀ ਨਹੀਂ ਚਾਹੀਦੀ ਤੇਰੀ।
ਆਪਣੀ ਚਾਹੀਦੀ ਤੁਸੀਂ।
ਮੈਂ ਆਪਣੇ ਵਾਸਤੇ ਪਕੌੜੇ ਬਣਾਉਣ ਡਈ ਆਂ, ਤੈਨੂੰ ਪਕੌੜੇ ਖਾਣਾ ਵਾ?
ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਲੈ ਕੇ ਆਊਂਗਾ।
ਤੂੰ ਮੈਨੂੰ ਕੁਛ ਨਹੀਂ ਦਿੰਦਾ, ਨਾ ਤੂੰ ਮੈਨੂੰ ਕੋਲਡ ਡਰਿੰਕ ਦਿੱਤੀ।
ਬਾਅਦ ਚ ਲੈ ਕੇ ਦਊਂਗਾ।
ਮੈਂ ਵੀ ਬਾਅਦ ਚ ਪਕੌੜੇ ਦਊਂਗੀ, ਜਦੋਂ ਤੂੰ ਕੋਲਡ ਡਰਿੰਕ ਦੇਂਗਾ ਉਦੋਂ ਪਕੌੜੇ ਮਿਲਣੇ ਤੈਨੂੰ।
ਮੈਂ ਕੋਲਡ ਡਰਿੰਕ ਸ਼ਾਮ ਲਈ ਆਊਗਾ।
ਸੋ ਇੱਧਰ ਮੈਂ ਵੇਸਣ ਘੋਲਿਆ ਹੋਇਆ ਵਾ।
ਉੱਥੇ ਜਾਣਾ ਤੁਸੀਂ।
ਮਿਕਸ ਕੀਤਾ, ਇੱਧਰ ਪਕੌੜੇ।
ਮੈਂ ਤੁਹਾਨੂੰ ਟਰੱਕ ਦਿਖਾਉਣ ਜਾਣਾ। ਟਰੱਕ ਦਿਖਾਉਣ ਜਾਣਾ।
ਕਿੱਥੋਂ?
ਜੇਸੀਬੀ ਵੀ ਦਿਖਾਉਣ ਜਾਣਾ। ਤਾਂ ਉਹ
ਕਿੱਥੋਂ ਟਰੱਕ ਦਿਖਾਏਂਗਾ ਤੂੰ ਮੈਨੂੰ?
ਦੋ ਦੋ ਮਸ਼ੀਨਾਂ। ਦੋ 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 ਮਸ਼ੀਨਾਂ ਦੀਆਂ। ਦੋ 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 ਮਸ਼ੀਨ। ਬਲਜੀਤ ਕੋ ਔਰ ਰਾਤ ਨੂੰ ਦੋ ਨੂੰ ਕੋਲਡ ਡਰਿੰਕ ਲੈ ਕੇ ਦਊਂਗਾ।
ਮੈਂ ਨਹੀਂ ਪੀਣੀ ਕੋਲਡ ਡਰਿੰਕ, ਤੂੰ ਵਗਦਾ ਹੋ। ਜਾ ਸਕਦਾ।
ਭੁੱਖ ਹੋ ਗਈ। ਉੱਥੇ ਮਸ਼ੀਨਾਂ ਹੈਗੀਆਂ। ਮਸ਼ੀਨਾਂ। ਉੱਥੇ ਮਸ਼ੀਨਾਂ ਹੈਗੀਆਂ। ਥੱਲੇ ਹੈਗਾ। ਥੱਲੇ ਪਾਣੀ। ਮੈਂ ਇਹਦੇ ਥੱਲੇ ਪਾਣੀ। ਭਾਈ, ਅੱਛਾ,
ਖਲੋ ਜਾਓ, ਮੈਂ ਆ ਗਈ ਤੇਰੇ ਵੱਲ।
ਚੱਕ ਦੇ ਦੇ।
ਸੋ ਇੱਧਰ ਮੈਂ ਬ੍ਰੈਡ ਦੀ ਕਟਿੰਗ ਕਰਕੇ ਰੱਖੇ ਨੇ ਤੇ ਅਸੀਂ ਨਾਲ ਬਣਾਵਾਂਗੇ ਬ੍ਰੈਡ ਦੇ ਪਕੌੜੇ। ਇੱਧਰ ਮੈਂ ਵੇਸਣ ਘੋਲਿਆ ਤੇ ਇੱਧਰ ਪਕੌੜੇ ਨਿਕਲਦੇ ਪਏ ਆ। ਸੋ ਆ ਜਾਓ ਫਰੈਂਡ, ਖਾ ਲਓ ਪਕੌੜੇ, ਬਹੁਤ ਟੇਸਟੀ, ਯਮੀ। ਤੇ ਮੌਸਮ ਵੀ ਪਕੌੜਿਆਂ ਵਾਲਾ ਹੀ ਆ, ਕਿਉਂਕਿ ਬਾਰਿਸ਼ ਆਉਂਦੀ ਪਈ ਆ। ਤੇ ਖਾਓ ਸਾਰੇ ਜਣੇ ਪਕੌੜੇ, ਆ ਜਾਓ ਮੇਰੀਆਂ ਭੈਣਾਂ, ਵੀਰ, ਸਾਰੇ ਜਣੇ ਆ ਜਾਓ, ਪਕੌੜੇ ਖਾ ਲਓ, ਗਰਮਾ ਗਰਮ ਪਕੌੜੇ, ਬ੍ਰੈਡ ਪਕੌੜੇ, ਬ੍ਰੈਡ ਪਕੌੜੇ।
ਕੰਮ ਹਜੇ ਸਾਰਾ ਕਰਨ ਵਾਲਾ ਵਾ। ਪਕੌੜੇ ਖਾ ਕੇ, ਚਾਹ ਪਾਣੀ ਪੀ ਕੇ, ਉਸ ਤੋਂ ਬਾਅਦ ਕੰਮ ਕਰਾਂਗੇ ਅਸੀਂ ਘਰ ਦਾ ਸਾਰਾ। ਸੋ ਇੱਥੇ ਆਪਾਂ ਬਣਾਏ ਸੀ ਬਰੈਡ ਪਕੌੜੇ ਤੇ ਬਹੁਤ ਜ਼ਿਆਦਾ ਟੇਸਟੀ ਬਣੇ, ਸਾਰਿਆਂ ਨੂੰ ਬਹੁਤ ਪਸੰਦ ਆਏ ਸੀ। ਤੇ ਤੁਹਾਨੂੰ ਪਤਾ ਹੀ ਹੈ ਹਨਾ, ਜਦੋਂ ਬਾਰਿਸ਼ ਦਾ ਮੌਸਮ ਹੁੰਦਾ ਵਾ ਤੇ ਉਦੋਂ ਹਨਾ ਇਹੋ ਜਿਹੀਆਂ ਚੀਜ਼ਾਂ ਖਾਣ ਨੂੰ ਬਹੁਤ ਮਨ ਕਰਦਾ, ਬੱਚਿਆਂ ਦਾ, ਵੱਡਿਆਂ ਦਾ, ਸਾਰਿਆਂ ਦਾ ਹੀ। ਤੇ ਇੱਥੇ ਪਕੌੜੇ ਮੰਗਦੇ ਪਏ ਸੀ ਤੇ ਕਿਹਾ ਚਲੋ ਪਕੌੜੇ ਬਣਾ ਲੈਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਬਰੈਡ ਪਕੌੜੇ ਬਣਾਏ ਸੀ ਆਪਾਂ। ਤੇ ਜਿਹੜਾ ਕੱਢਣ ਵਾਲਾ ਹੁੰਦਾ ਉਹ ਤਾਂ ਵੈਸੇ ਵੇਖ ਕੇ ਰੱਜ ਜਾਂਦਾ ਹੈ, ਲੋੜ ਨਹੀਂ ਪੈਂਦੀ ਖਾਣ ਦੀ। ਤੇ ਮੈਂ ਸੋ ਫਿਰ ਬਾਅਦ ਵਿੱਚ ਪਕੌੜਿਆਂ ਤੋਂ ਬਾਅਦ ਵਿੱਚ ਮੈਂ ਬਣਾਈ ਸੀ ਦਾਲ, ਤੇ ਕਿਉਂਕਿ ਸਾਡੇ ਆਉਣੇ ਸੀ ਗੈਸਟ, ਫਿਰ ਮੈਂ ਦਾਲ ਬਣਾਈ ਸੀ। ਤੇ ਸੋ ਅੱਜ ਦਾ ਵਲੋਗ ਇੱਥੋਂ ਤੱਕ ਹੀ ਆ ਤੇ ਮਿਲਦੇ ਅਗਲੇ ਨੈਕਸਟ ਵਲੋਗ ਦੇ ਨਾਲ। ਜੇ ਥੋੜੀ ਜਿਹੀ ਵੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬਾਕੀ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵਲੋਗ ਕਿਵੇਂ ਦੇ ਲੱਗਦੇ ਆ ਤੁਹਾਨੂੰ, ਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਸੋ ਆਪਾਂ ਹੁਣ ਇੱਥੇ ਦਾਲ ਨੂੰ ਤੜਕਾ ਲਗਾ ਰਹੇ ਹਾਂ ਤੇ ਦਾਲ ਬਣਾ ਕੇ ਉਸ ਤੋਂ ਬਾਅਦ ਆਪਾਂ ਫੁਲਕੇ ਵਗੈਰਾ ਬਣਾਵਾਂਗੇ ਤੇ ਚੌਲ ਵਗੈਰਾ ਬਣਾਵਾਂਗੇ। ਸੋ ਤੁਹਾਨੂੰ ਪਤਾ ਹੀ ਹੈ ਜਦੋਂ ਗੈਸਟ ਵਗੈਰਾ ਆਉਂਦੇ ਆ ਤਾਂ ਫਿਰ ਹਨਾ ਰੋਟੀ ਦੀ ਹੁੰਦੀ ਆ ਕਿ ਚਲੋ ਰੋਟੀ ਪਾਣੀ ਹਨਾ ਬਣਾ ਲਈਏ, ਰੋਟੀ ਵਗੈਰਾ ਬਣਾ ਲਈਏ ਆਪਾਂ। ਤੇ ਸੋ ਇੱਥੇ ਮੈਂ ਤੜਕਾ ਲਗਾ ਰਹੀ ਸੀ ਦਾਲ ਨੂੰ ਤੇ ਪਕੌੜਿਆਂ ਤੋਂ ਬਾਅਦ ਵਿੱਚ ਦਾਲ ਦੀ ਵਾਰੀ ਆ ਗਈ ਤੇ ਦਾਲ ਨੂੰ ਮੈਂ ਤੜਕਾ ਲਗਾਇਆ। ਇਹਦੇ ਵਿੱਚ ਆਪਣੇ ਅਕੋਰਡਿੰਗ ਮਸਾਲੇ ਵਗੈਰਾ ਪਾਏ। ਇਹ ਸੁੱਕਾ ਧਨੀਆ ਸੀ, ਉਹ ਪਾਇਆ ਸੀ ਮੈਂ, ਤੇ ਤੁਸੀਂ ਦੇਖ ਸਕਦੇ ਹੋ। ਤੇ ਸੋ ਤੜਕਾ ਲਗਾ ਕੇ ਫਿਰ ਆਪਾਂ ਦਾਲ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਤੇ ਪਲੀਜ਼ ਵੱਧ ਤੋਂ ਵੱਧ ਸਾਡੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ। ਸੋ ਫਿਰ ਇੱਥੇ ਆਪਾਂ ਲਗਾਇਆ ਸੀ ਤੜਕਾ। ਸੋ ਮਿਲਦੇ ਨੈਕਸਟ ਵਲੌਗ ਜਾਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।